ਲੰਬਾ ਸਮਾਂ ਤੁਸੀਂ ਅਕਾਲੀ ਦਲ ਭਾਜਪਾ ਦੇ ਵਿੱਚ ਮੰਤਰੀ ਵੀ ਰਹੇ, ਆਪਣੇ ਹਲਕੇ ਦੇ ਨਾਲ ਜੁੜੇ ਰਹੇ, ਹੁਣ ਤੁਸੀਂ ਕਾਂਗਰਸ ਦੇ ਵਿੱਚ ਆ ਗਏ ਹੈਗੇ ਹੋ। ਕੀ ਗੱਲਬਾਤ ਹੋਈ ਜਦੋਂ ਤੁਹਾਡੀ ਫੋਟੋ ਰਾਹੁਲ ਗਾਂਧੀ ਉਹਨਾਂ ਨਾਲ ਵਾਇਰਲ ਹੋਈ, ਉਸ ਤੋਂ ਬਾਅਦ ਕਈ ਕਿਆਸ ਰਾਈਆਂ ਚੱਲਦੇ?
ਜੋ ਹੁਕਮ ਸੀ ਪਾਰਟੀ ਦਾ, ਜਿੰਨਾ ਚਿਰ ਸੀਗੇ ਪੂਰੀ ਲੱਤ ਲਾ ਕੇ ਕੰਮ ਕੀਤਾ। ਪਰ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਵਾ ਕਿ ਉਹੀ ਸੀ ਗੱਲ ਤੇ ਉਹੀ ਆ ਵੀ ਕੁਛ ਮੈਂਬਰ ਅਕਾਲੀ ਦਲ ਦੇ ਜਿਸ ਤਰ੍ਹਾਂ ਦੀ ਕੁਛ ਕੱਟੜਤਾ ਦੀਆਂ ਗੱਲਾਂ ਕਰਦੇ ਆ, ਮੈਨੂੰ ਲੱਗਾ ਕਿ ਮਤਲਬ ਮੈਨੂੰ ਇੱਥੇ ਠੀਕ ਫੀਲਿੰਗ ਨਹੀਂ ਆਉਂਦੀ।
ਕਾਂਗਰਸ ਦੇ ਲੇਖੇ ਰਹੋਗੇ?
ਮੈਂ ਬਿਲਕੁਲ, ਹੁਣ ਕੀ ਆ ਦੱਸੋ।
Jagbani ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭਗਤਾ। ਅਨਿਲ ਜੋਸ਼ੀ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ ਨੇ, ਇਸ ਵੇਲੇ ਆਪਣੇ ਸਗੇ ਸੰਬੰਧੀਆਂ ਦੇ ਨਾਲ ਫਿਲਹਾਲ ਫੋਟੋਆਂ ਕਰਾ ਰਹੇ ਨੇ। ਜੋਸ਼ੀ ਜੀ, ਕੀ ਕਹਿਣਾ ਚਾਹੋਗੇ? ਹਾਲਾਂਕਿ ਸਟੇਜ ਤੇ ਤੁਹਾਨੂੰ ਸਵਾਲ ਵੀ ਹੋਏ, ਲੰਬਾ ਸਮਾਂ ਤੁਸੀਂ ਅਕਾਲੀ ਦਲ ਭਾਜਪਾ ਦੇ ਵਿੱਚ ਮੰਤਰੀ ਵੀ ਰਹੇ, ਆਪਣੇ ਹਲਕੇ ਦੇ ਨਾਲ ਜੁੜੇ ਰਹੇ, ਹੁਣ ਤੁਸੀਂ ਕਾਂਗਰਸ ਦੇ ਵਿੱਚ ਆ ਗਏ ਹੈਗੇ ਹੋ। ਕੀ ਗੱਲਬਾਤ ਹੋਈ ਜਦੋਂ ਤੁਹਾਡੀ ਫੋਟੋ ਰਾਹੁਲ ਗਾਂਧੀ ਉਹਨਾਂ ਨਾਲ ਵਾਇਰਲ ਹੋਈ, ਉਸ ਤੋਂ ਬਾਅਦ ਕਈ ਕਿਆਸ ਰਾਈਆਂ ਚੱਲਦੇ?
ਉਹ ਤਾਂ ਚਲੋ ਬਹੁਤ ਸਾਰੀਆਂ ਗੱਲਾਂ ਜਦੋਂ ਬੰਦਾ ਬੈਠਦਾ ਵਾ, ਪੋਲੀਟੀਕਲ ਗੱਲਾਂ ਵੀ ਹੁੰਦੀਆਂ ਵਾ, ਕੋਈ ਪੁਰਾਣੀ ਆਪਣੀ ਜਿਹੜੀ ਮੇਰੀ ਪੁਰਾਣੀ ਹਿਸਟਰੀ ਪੋਲੀਟੀਕਲ ਉਹ ਵੀ ਗੱਲਾਂ ਹੁੰਦੀਆਂ। ਬਾਕੀ ਬਹੁਤ ਪੋਜ਼ੀਟਿਵ ਉਹਨਾਂ ਦਾ ਜਿਹੜਾ ਨਾ ਐਟੀਟਿਊਡ ਸੀ, ਮਿਲਣ ਦਾ ਵੀ ਬਹੁਤ ਬਾਹਰ ਤੱਕ ਮਿਲਣ ਲੈ ਕੇ ਜਦੋਂ ਅਸੀਂ ਜਾ ਰਹੇ ਸੀ ਬਾਹਰ ਹੀ ਆ ਗਏ, ਫਿਰ ਸਾਨੂੰ ਨਾਲ ਲੈ ਕੇ ਅੰਦਰ ਗਏ, ਅਸੀਂ ਡਰਾਇੰਗ ਰੂਮ 'ਚ ਬੈਠੇ ਕਾਫੀ ਦੇਰ ਗੱਲਾਂ ਕੀਤੀਆਂ, ਫਿਰ ਫੋਟੋ ਆਈਆਂ। ਇਸੇ ਤਰ੍ਹਾਂ ਸ਼੍ਰੀ ਕੇਸੀ ਵੇਣੂਗੋਪਾਲ ਜੀ, ਉਹਨਾਂ ਨਾਲ ਵੀ ਬਹੁਤ ਵਧੀਆ ਸਾਡਾ ਮੁਲਾਕਾਤ ਰਹੀ, ਬਹੁਤ ਪੋਜ਼ੀਟਿਵ ਵਾਈਬਸ ਸੀਗੀਆਂ, ਮੈਨੂੰ ਬਹੁਤ ਚੰਗੀ ਫੀਲਿੰਗ ਆਈ ਹੈ।
ਜੀ, ਜਦੋਂ ਲੋਕ ਸਭਾ ਇਲੈਕਸ਼ਨ ਵੇਲੇ ਤੁਹਾਨੂੰ ਅੰਮ੍ਰਿਤਸਰ ਮਿਲੇ ਸੀਗੇ, ਉਦੋਂ ਤੁਸੀਂ ਕਿਹਾ ਸੀਗਾ ਕਿ ਅਕਾਲੀ ਦਲ ਦੇ ਵਿੱਚ ਹੀ, ਹੁਣ ਕੀ ਲੱਗਦਾ ਜਿਸ ਤਰੀਕੇ ਨਾਲ ਪੁਰਾਣੇ ਕਈ ਅਕਾਲੀ ਦਲ ਨੂੰ ਛੱਡ ਕੇ ਜਾ ਰਹੇ ਨੇ?
ਦੇਖੋ, ਮੈਂ ਪਹਿਲਾਂ ਦੱਸਿਆ ਵਾ ਵੀ ਵੇਖੋ, ਅਕਾਲੀ ਦਲ ਦੇ ਜੋ ਹੁਕਮ ਸੀ ਪਾਰਟੀ ਦਾ, ਜਿੰਨਾ ਚਿਰ ਸੀਗੇ ਪੂਰੀ ਲੱਤ ਲਾ ਕੇ ਕੰਮ ਕੀਤਾ।
ਤੁਸੀਂ
ਪਰ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਵਾ ਕਿ ਉਹੀ ਸੀ ਗੱਲ ਤੇ ਉਹੀ ਆ ਵੀ ਕੁਛ ਮੈਂਬਰ ਅਕਾਲੀ ਦਲ ਦੇ ਜਿਸ ਤਰ੍ਹਾਂ ਦੀ ਕੁਛ ਕੱਟੜਤਾ ਦੀਆਂ ਗੱਲਾਂ ਕਰਦੇ ਆ, ਕੋਈ ਨਹੀਂ ਸੀ ਸੂਟ ਕਰਦਾ। ਮਤਲਬ ਇਹ ਆ ਵੀ ਚਲੋ ਠੀਕ ਆ, ਉਹਨਾਂ ਨੂੰ ਉਹ ਮੁਬਾਰਕ ਉਹਨਾਂ ਦਾ।
ਜੀ।
ਪਰ ਇਹ ਆ ਵੀ ਜਦੋਂ ਬਹੁਤ ਸਾਰਾ ਪੰਥਕ ਮੁੱਦਾ ਬਹੁਤ ਹਾਵੀ ਹੋ ਗਿਆ ਤਾਂ ਫਿਰ ਮੈਂ ਮੈਨੂੰ ਲੱਗਾ ਕਿ ਮਤਲਬ ਮੈਨੂੰ ਇੱਥੇ ਠੀਕ ਫੀਲਿੰਗ ਨਹੀਂ ਆਉਂਦੀ, ਕਿਉਂਕਿ ਆਪਣੇ ਆਪ ਨੂੰ ਜ਼ਬਰਦਸਤੀ ਜਿਸ ਤਰ੍ਹਾਂ ਲੱਗਾ ਨਾ ਫਿੱਟ ਕਰ ਰਿਹਾ ਮੈਂ ਇੱਥੇ, ਨਾਲੇ ਸ਼ਹਿਰ ਦੇ ਵਿੱਚ ਜਿਹੜਾ ਵਾ ਜੋ ਜਨਾਧਾਰ ਅਕਾਲੀ ਦਲ ਦਾ ਮੈਨੂੰ।
ਜਦੋਂ ਤੁਸੀਂ ਕਾਂਗਰਸ ਚ ਆਏ, ਨਾਲ ਦੀ ਨਾਲ ਹੀ ਕਿਹੇ ਚਰਚਾਵਾਂ ਛਿੜ ਗਈਆਂ, ਤੁਹਾਡਾ ਪਿਛੋਕੜ ਜਿਵੇਂ ਤਰਨ ਤਾਰਨ ਤੋਂ ਹੈ ਕਿ ਤਰਨ ਤਾਰਨ ਜਿਮਨੀ ਚੋਣਾਂ ਅੱਜ ਸਵਾਲ ਵੀ ਹੋਇਆ, ਹਾਲਾਂਕਿ ਤੁਸੀਂ ਇਹ ਕਲੀਅਰ ਕਰ
ਉਹ ਤਾਂ ਮੈਂ ਦੱਸ ਹੀ ਦਿੱਤਾ, ਕਲੀਅਰ ਕਰਤਾ। ਮੈਂ ਮੈਂ ਮਤਲਬ ਮੈਂ ਸ਼ੁਰੂ ਤੋਂ ਵੇਖੋ ਪੋਲੀਟਿਕਸ ਮੈਂ ਕੀਤੀ ਸ਼ੁਰੂ ਅੰਮ੍ਰਿਤਸਰ ਤੋਂ ਆ, ਮੈਂ ਹੁਣ ਦੁਬਾਰਾ ਕਿਤੋਂ ਕੋਈ ਬੇਸ ਥੋੜ੍ਹੀ ਉਹ ਬਣਾਉਣਾ ਜਾ ਕੇ, ਹੈ ਨਾ। ਮੇਰਾ ਠੀਕ ਹੈ ਉੱਥੇ ਵਪਾਰ ਆ, ਮੇਰਾ ਉੱਥੇ ਪਰਿਵਾਰ ਆ, ਮੇਰਾ ਬੇਸ ਉਹ ਆ, ਪਰ ਮੈਂ ਜਿੰਨਾ ਪੋਲੀਟੀਕਲ ਕੈਰੀਅਰ ਮੇਰਾ ਸਾਰਾ ਅੰਮ੍ਰਿਤਸਰ ਦਾ, ਮੈਂ ਉੱਥੇ ਹੀ ਰਾਜ
ਮਤਲਬ ਹੁਣ ਕਾਂਗਰਸ ਦੇ ਲੇਖੇ ਰਹੋਗੇ?
ਮੈਂ ਬਿਲਕੁਲ, ਹੁਣ ਕੀ ਹੈ ਦੱਸੋ। ਮੈਂ ਤੁਹਾਨੂੰ ਪਹਿਲਾਂ ਕਿਹਾ, ਮੇਰੀ ਆਪਣੀ ਸੋਚ ਸੈਕੂਲਰ ਆ। ਮੈਂ ਸ਼ੁਰੂ ਤੋਂ ਸਰਵ ਧਰਮ ਸਮਭਾਵ ਜੋ ਸਾਡੀ ਹਿੰਦੂ ਸੰਸਕ੍ਰਿਤੀ ਆ, ਹੈ ਨਾ, ਸਭ ਨੂੰ ਇੱਕ ਨਜ਼ਰ ਨਾਲ ਵੇਖਣਾ, ਸਭ ਦਾ ਸਤਿਕਾਰ, ਹਰ ਵਰਗ, ਜਾਤੀ, ਧਰਮ ਸਾਰੇ।
ਇਸ ਤਰ੍ਹਾਂ ਬਾਬਾ ਜੀ ਨੇ ਵੀ ਜਿਸ ਤਰ੍ਹਾਂ ਕਿਹਾ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਹਾਂ, ਏਕ ਪਿਤਾ ਏਕਸ ਕੇ ਹਮ ਬਾਰਕ। ਸਾਰੇ ਇੱਕ ਰੱਬ, ਇੱਕ ਪਿਤਾ ਦੀ ਸੰਤਾਨ ਹੈ ਅਸੀਂ। ਤੇ ਕਿਸੇ ਨੂੰ ਐਸ ਰੂਪ 'ਚ ਵੇਖਣਾ ਹਿੰਦੂ, ਕਿਸੇ ਨੂੰ ਸਿੱਖ ਰੂਪ 'ਚ ਵੇਖਣਾ, ਕਿਸੇ ਨੂੰ ਦੂਸਰੇ ਰੂਪ 'ਚ ਵੇਖਣਾ, ਮੇਰੀ ਇਹ ਫਿਤਰਤ 'ਚ ਹੈ ਨਹੀਂ।
ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਸਨ ਸਾਡੇ ਨਾਲ ਅਨਿਲ ਜੋਸ਼ੀ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਉਹ ਜਿਸ ਵੀ ਪਾਰਟੀ 'ਚ ਰਹੇ ਨੇ, ਉਹ ਸੈਕੂਲਰ ਰਹੇ ਨੇ, ਉਹਨਾਂ ਨੇ ਕਦੀ ਵੀ ਜਾਤ, ਧਰਮ ਜਾਂ ਕੁਝ ਅਜਿਹੀ ਗੱਲ ਨਹੀਂ ਕੀਤੀ। ਹੁਣ ਕਾਂਗਰਸ 'ਚ ਆ ਗਏ ਨੇ ਤਾਂ ਉਹ ਅੰਮ੍ਰਿਤਸਰ ਦੇ ਵਿੱਚ ਹੀ ਆਪਣੀ ਸਿਆਸੀ ਸੇਵਾ ਕਾਂਗਰਸ ਦੇ ਵਿੱਚ ਨਿਭਾਉਣਗੇ। ਹਾਲਾਂਕਿ ਜਦੋਂ ਉਹਨਾਂ ਨੂੰ ਸਵਾਲ ਕੀਤਾ ਗਿਆ ਕਿ ਉਹਨਾਂ ਦਾ ਜੰਮਪਲ ਤੇ ਪਿਛੋਕੜ ਤਰਨਤਾਰਨ ਤੋਂ ਹੈ, ਕਿ ਉਹ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਉਤਰ ਸਕਦੇ ਨੇ, ਤਾਂ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਸਿਆਸੀ ਕਰੀਅਰ ਅੰਮ੍ਰਿਤਸਰ ਦੇ ਵਿੱਚ ਹੀ ਸ਼ੁਰੂਆਤ ਹੋਈ ਸੀ ਤੇ ਅੰਮ੍ਰਿਤਸਰ ਦੇ ਵਿੱਚ ਹੀ ਉਹ ਕਾਂਗਰਸ ਵੱਲੋਂ ਹੁਣ ਸਿਆਸਤ ਕਰਨਗੇ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਆਕਾਸ਼ ਦੇ ਨਾਲ jagbani ਲਈ ਵਰੁਣ ਭੱਟ।